ਵਾਰਡ ਨੰਬਰ ਅਠਾਰਾਂ ਤੋਂ ਆਜ਼ਾਦ ਚੋਣ ਲੜ ਰਹੇ ਮੁਹੰਮਦ ਆਰਿਫ ਦਾਰਾ ਦੀ ਚੋਣ ਮੁਹਿੰਮ ਨੂੰ ਉਦੋਂ ਹੋਰ ਹੁੰਗਾਰਾ ਮਿਲਿਆ, ਜਦੋਂ ਸੀਪੀਆਈਐਮ ਦੇ ਅਬਦੁਲ ਸਤਾਰ ਨੇ ਆਪਣੇ ਸਾਥੀਆਂ ਸਮੇਤ ਆਰਿਫ ਦਾਰਾ ਦੇ ਘਰ ਪਹੁੰਚ ਕੇ ਹ- ਹਮਾਇਤ ਦਾ ਐਲਾਨ ਕਰ ਦਿੱਤਾ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਕਾਂਗਰਸ, ਅਕਾਲੀ ਦਲ ਵੱਲੋਂ ਵੀ ਇਹਨਾਂ ਦਾ ਸਮਰਥਨ ਕੀਤਾ ਗਿਆ ਹੈ।
ਮੇਰਾ ਨਾਮ ਕਾਮਰੇਡ ਅਬਦੁਲ ਸਤਾਰ, ਜ਼ਿਲ੍ਹਾ ਸਕੱਤਰ ਸੀਪੀਆਈਐਮ। ਮੇਰੇ ਨਾਲ ਮੇਰੀ ਜ਼ਿਲ੍ਹੇ ਦੀ ਟੀਮ ਅਤੇ ਤਹਿਸੀਲ ਸਕੱਤਰ ਮੁਹੰਮਦ ਸਤਾਰ ਵੀ ਨੇ, ਹੋਰ ਵੀ ਸਾਰੇ ਸਾਥੀ ਨੇ। ਅਸੀਂ ਪ੍ਰਧਾਨ ਜੀਆਂ ਦੇ ਘਰ ਆਏ ਆ। ਵਾਰਡ ਨੰਬਰ ਅਠਾਰਾਂ ਤੋਂ ਪ੍ਰਧਾਨ ਜੀਆਂ ਦਾ ਬੇਟਾ ਮੁਹੰਮਦ ਆਰਿਫ ਦਾਰਾ ਆਜ਼ਾਦ ਉਮੀਦਵਾਰ ਵੱਲੋਂ ਇਲੈਕਸ਼ਨ ਲੜ ਰਿਹਾ ਵਾਰਡ ਨੰਬਰ ਅਠਾਰਾਂ ਦੇ ਵਿੱਚ। ਉਹਨੂੰ ਅਸੀਂ ਅੱਜ ਸਮਰਥਨ ਕਰਨ ਵਾਸਤੇ ਆਏ ਆ, ਪੂਰਨ ਪਾਰਟੀ ਵੱਲੋਂ ਸਮਰਥਨ ਆ। ਅਸੀਂ ਵਾਰਡ ਦੇ ਲੋਕਾਂ ਨੂੰ ਵੀ ਅਪੀਲ ਕਰਨ ਆਏ ਆ ਵੀ ਜਿਹੜਾ ਪਿਛਲੇ ਸਮੇਂ ਦੇ ਵਿੱਚ ਆਪਾਂ ਇੱਕ ਵੱਡਾ ਬਦਲਾਅ ਕਰਿਆ ਤੀ, ਝਾੜੂ ਨੂੰ ਵੋਟਾਂ ਆਪਾਂ ਸਾਰਿਆਂ ਨੇ ਰਲ ਕੇ ਪਾਈਆਂ ਤੀ, ਜੋ ਆਪਾਂ ਨੇ ਝਾੜੂ ਵਾਲਿਆਂ ਤੋਂ ਉਮੀਦ ਰੱਖੀ ਤੀ ਉਹ ਆਪਣੀ ਉਮੀਦ ਪੂਰੀ ਨਹੀਂ ਹੋਈ। ਸਾਰੇ ਜੋ ਵਾਅਦੇ ਕਰਕੇ ਗਏ ਤੀ ਆਪਣੇ, ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਇਸ ਕਰਕੇ ਅਸੀਂ ਅੱਜ ਆਜ਼ਾਦ ਉਮੀਦਵਾਰ ਮੁਹੰਮਦ ਆਰਫ ਦਾਰਾ ਦੀ ਅਸੀਂ ਜਿਹੜੀ ਸਪੋਰਟ ਆ ਉਹ ਕਰਨ ਆਏ ਆ। ਦੇਖੋ, ਤੁਸੀਂ ਸਾਰੇ ਪ੍ਰੈਸ ਵਾਲੇ ਵੀਰ ਚੰਗੀ ਤਰ੍ਹਾਂ ਕਵਰ ਕਰਦੇ ਹੋ, ਸਾਰੇ ਸ਼ਹਿਰ ਦੇ ਵਿੱਚ ਨਿਗਾਹ ਮਾਰਦੇ ਹੋ ਵੀ ਤਿੰਨ ਸਾਲ ਪੂਰੇ ਕਰ ਚੁੱਕੇ ਨੇ ਇਹ। ਤਿੰਨ ਸਾਲ ਪੂਰੇ ਹੋਣ ਦੇ ਬਾਵਜੂਦ ਤੁਸੀਂ ਦੱਸੋ ਵੀ ਐਮਐਲਏ ਨੇ ਕੀ ਸ਼ਹਿਰ ਦੇ ਵਿੱਚ ਅਹ, ਜਾਂ ਗਲੀਆਂ ਨਾਲੀਆਂ ਦਾ ਕੋਈ ਵਿਕਾਸ ਕੀਤਾ ਹੋਵੇ, ਜਾਂ ਮਲੇਰਕੋਟਲੇ ਦੇ ਸਿਵਲ ਹਸਪਤਾਲ ਦੇ ਵਿੱਚ ਡਾਕਟਰ ਲੈ ਕੇ ਆਂਦੇ ਹੋਣ ਜਿੱਥੇ ਗਰੀਬਾਂ ਨੇ ਇਲਾਜ ਕਰਾਉਣਾ ਹੋਵੇ। ਪ੍ਰਾਈਵੇਟ ਹਸਪਤਾਲਾਂ ਨੂੰ ਤਾਂ ਇਹ ਬਥੇਰਾ ਉੱਪਰ ਨੂੰ ਚੱਕੀ ਜਾਂਦੇ ਨੇ, ਪਰ ਜੋ ਆਪਦਾ ਲੋਕਾਂ ਦਾ ਹਸਪਤਾਲ ਆ ਸਰਕਾਰੀ, ਉਹਦੇ ਵਿੱਚ ਇਹਨਾਂ ਤੋਂ ਡਾਕਟਰ ਹੀ ਨਹੀਂ ਲਿਆਂਦੇ ਗਏ। ਮੁਹੱਲਾ ਕਲੀਨਿਕ ਅਹ, ਰੋਜ਼ ਕਹਿੰਦੇ ਅਸੀਂ ਖੋਲ੍ਹੇ ਜਾ ਰਹੇ ਹਾਂ, ਜਿਹੜੇ ਮੁਹੱਲਾ ਕਲੀਨਿਕਾਂ ਤੋਂ ਲੋਕਾਂ ਨੂੰ ਲਾਭ ਮਿਲਣਾ ਸੀਗਾ ਉਹ ਲਾਭ ਵੀ ਇਹਨਾਂ ਤੋਂ ਪੂਰਾ ਨਹੀਂ ਮਿਲ ਰਿਹਾ।
ਤੁਸੀਂ ਮੁਹੱਲਾ ਕਲੀਨਿਕ ਦੀ ਗੱਲ ਕੀਤੀ, ਹੁਣ ਹੀ ਅੱਜ ਇੱਕ ਨਿਊਜ਼ ਲੱਗੀ ਹੋਈ, ਮੁਹੱਲਾ ਕਲੀਨਿਕ ਟੈਸਟਾਂ ਦੇ ਪ੍ਰਾਈਵੇਟ ਬੰਦਿਆਂ ਨੂੰ ਕਰੋੜਾਂ ਰੁਪਏ ਦੇ ਦਿੱਤਾ। ਕੀ ਉਹ ਅਗਰ ਜੇ ਹਸਪੀਟਲ ਭਰਤੀ ਕੀਤੇ ਜਾਣ ਮੁਲਾਜ਼ਮ ਤਾਂ ਉਹਦਾ ਬੈਨੀਫਿਟ ਨਹੀਂ ਮਿਲ ਸਕਦਾ ਸੀ?
ਨਹੀਂ, ਬਿਲਕੁਲ, ਜੇ ਸਰਕਾਰੀ ਹਸਪਤਾਲ ਦੇ ਵਿੱਚ ਉਹ ਮੁਲਾਜ਼ਮਾਂ ਨੂੰ ਰੱਖਿਆ ਜਾਵੇ, ਗਰੀਬ ਜਨਤਾ ਨੂੰ ਸਰਕਾਰੀ ਹਸਪਤਾਲ 'ਚੋਂ ਹੀ ਲਾਭ ਮਿਲ ਸਕਦਾ, ਹੋਰ ਤਾਂ ਕਿਤੋਂ ਕੋਈ ਲਾਭ ਹੀ ਨਹੀਂ ਮਿਲ ਸਕਦਾ। ਮੁਹੱਲਾ ਕਲੀਨਿਕ ਤਾਂ ਇਹਨਾਂ ਨੇ ਜਿਹੜੀਆਂ ਪੁਰਾਣੀਆਂ ਡਿਸਪੈਂਸਰੀਆਂ ਸੀ ਪਹਿਲਾਂ, ਉਹਨਾਂ ਨੂੰ ਇਹਨਾਂ ਨੇ ਰੰਗ ਕਰਕੇ ਆਪਦਾ ਫੋਟੋਆਂ ਚੇਪ ਕੇ ਆਪਦਾ ਨਾਂ ਰੋਸ਼ਨ ਕਰ ਲਿਆ ਇਹਨਾਂ ਨੇ, ਪਰ ਕੰਮ ਤਾਂ ਕੋਈ ਨਹੀਂ ਕੀਤਾ।
ਇਹਦਾ ਮਤਲਬ ਹੈ ਆਪਣੇ ਜਿਹੜੇ ਬ- ਬੰਦੇ ਵਿਅਕਤੀ ਨੇ, ਆਪਣੇ ਜਿਹੜੇ ਸਰਮਾਏਦਾਰ, ਉਹਨਾਂ ਨੂੰ ਵੀ ਲਾਭ ਪਹੁੰਚਾਉਣ ਵਾਸਤੇ ਠੇਕੇ ਦਿੱਤੇ ਜਾ ਰਹੇ।
ਹਾਂਜੀ। ਦੇਖੋ, ਇਹ ਤਾਂ ਅਹ, ਮੁੰਸ਼ੀ ਜੀ ਅਹ, ਤੁਹਾਡੇ ਸਾਹਮਣੇ ਹੀ ਆਇਆਗਾ ਵੀ ਇਹਨਾਂ ਨੇ ਕਿੱਡੇ ਕਿੱਡੇ ਪ੍ਰਾਈਵੇਟ ਹਸਪੀਟਲਾਂ ਨੂੰ ਲਾਭ ਪਹੁੰਚਾਤਾ, ਇਹਨਾਂ ਦੇ ਸੀਐਮ ਨੇ ਲਾਭ ਪਹੁੰਚਾਤਾ। ਇਹ ਤਾਂ ਇੰਨਾ ਘੱਟ ਗਿਣਤੀਆਂ ਤੇ ਤੁਸੀਂ ਦੇਖੋ ਵੀ ਕਿੱਡੇ ਕਿੱਡੇ ਹਮਲੇ ਕਰ ਰਹੇ ਨੇ ਜਿਹੜੇ ਕੋਰਟ ਦੇ ਵਿੱਚੋਂ ਸੁੱਧ ਹੋ ਚੁੱਕੇ ਨੇ। ਇਹ ਫੇਰ ਵੀ ਇਹਨਾਂ ਦੀ ਪਾਰਟੀ ਇਹੋ ਜਿਹੇ ਜਿਹੜੇ ਕਰਪਟ ਬੰਦੇ ਨੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਨਹੀਂ ਦਿਖਾ ਰਹੇ। ਇਹ ਦੱਸੋ ਇਹਨਾਂ ਤੋਂ ਕਾਹਦੀ ਉਮੀਦ ਰੱਖੀਏ ਅਸੀਂ?
ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਨ ਆਏ ਆ ਵੀ ਆਪਾਂ ਪਹਿਲਾਂ ਕਰ ਚੁੱਕੇ ਹਾਂ ਬਦਲਾਅ, ਉਹ ਬਦਲਾਅ ਦਾ ਦੇਖੋ ਵੀ ਆਪਾਂ ਨੂੰ ਕੀ ਸਿੱਟਾ ਨਿਕਲਿਆਗਾ। ਅੱਜ ਅਸੀਂ ਇਹੀ ਬੇਨਤੀ ਕਰਦੇ ਹਾਂ ਲੋਕਾਂ ਨੂੰ ਵੀ ਜਿਹੜਾ ਮੁਹੰਮਦ ਆਰਿਫ ਦਾਰਾ ਨੂੰ ਵਾਰਡ ਨੰਬਰ ਅਠਾਰਾਂ ਦੇ ਵਿੱਚੋਂ ਆਪਾਂ ਵੱਧ ਵੋਟਾਂ ਪਾ ਕੇ ਜਿਤਾ ਕੇ ਉਹਨਾਂ ਨੂੰ ਆਪਾਂ ਐਮਸੀ ਬਣਾਈਏ। ਸਾਡੀ ਜਿਹੜੀ ਮਿਊਨਿਸਪੈਲਿਟੀ ਆ, ਮਿਊਨਿਸਪੈਲਿਟੀ ਦਾ ਇਹਨਾਂ ਦੇ ਜਿੱਤਣ ਦੇ ਨਾਲ ਜਿਹੜੀ ਨਿਹਾਰ ਆ ਉਹ ਤੁਰੰਤ ਬਦਲੀ ਹੋ ਜਾਣੀ ਹੈ ਜਦੀ, ਕਿ ਉਹ ਸਾਰੇ ਸ਼ਹਿਰ ਦੇ ਜਿਹੜੇ ਐਮਸੀਆਂ ਦੇ ਨਾਲ ਵਧੀਕੀਆਂ ਕਰ ਰਿਹਾ ਐਮਐਲਏ, ਉਹ ਇਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ। ਬਸ ਲੋਕਾਂ ਨੂੰ ਇਹੀ ਅਪੀਲ ਆ ਵੀ ਆਹ ਵਾਰਡ ਨੰਬਰ ਅਠਾਰਾਂ ਚੋਂ ਜਿਤਾਇਆ ਜਾਵੇ।
ਸਤਾਰ ਸਾਹਿਬ, ਤੁਸੀਂ ਨਗਰ ਕੌਂਸਲ ਦੀ ਗੱਲ ਗੱਲ ਕੀਤੀ ਹੁਣ, ਕਿ ਨਗਰ ਕੌਂਸਲ ਦੀ ਪ੍ਰਧਾਨ ਸਾਹਮਣੇ ਕਿਉਂ ਨਹੀਂ ਆਉਂਦੀ, ਉਹਦਾ ਪਤੀ ਕਿਉਂ ਆਉਂਦਾ?
ਹਾਂਜੀ, ਦੇਖੋ ਇਹ ਤਾਂ ਸੀਐਮ ਨੇ ਵੀ ਇਹ ਗੱਲਾਂ ਕਹਿੰਦੇ ਨੇ, ਡੀਸੀ ਸਾਹਿਬ ਦੇ ਚਲੇ ਜਾਵੋ ਇਹ ਗੱਲਾਂ ਕਹਿੰਦੇ ਨੇ ਵੀ ਜਿਹੜਾ ਜਿੱਤ ਕੇ ਜਾਂ ਜਿਸ ਨੂੰ ਪ੍ਰਧਾਨ ਬਣਾਇਆ ਜਾਂਦਾ ਉਹਦੇ ਜਾਂ ਕੀ ਕਹਿੰਦੇ ਨੇ ਘਰ ਵਾਲਾ ਉਦਾਂ ਦੀਆਂ ਆ ਕੇ ਗੱਲਾਂ ਕਰਦਾ। ਉਹ ਆਪ ਤਾਂ ਜਿਹਦੇ ਕੋਲੇ ਜ਼ਿੰਮੇਵਾਰੀ ਆ ਉਹ ਤਾਂ ਉਦੋਂ ਦੀ ਦਫ਼ਤਰ ਬੈਠ ਕੇ ਕੋਈ ਗੱਲ ਹੀ ਨਹੀਂ ਕਰਦੇ, ਉਹ ਤਾਂ ਗੱਲਾਂ ਆਪ ਕਰਦੇ ਫਿਰਦੇ ਨੇ। ਤੁਸੀਂ ਸਾਰਿਆਂ ਨੇ ਦੇਖਿਆ ਆ ਕਿੱਦੇ ਦਾ ਇੱਕ ਪੱਤਰਕਾਰ ਨੂੰ, ਪ੍ਰੈਸ ਰਿਪੋਰਟਰ ਨੂੰ ਇੱਕ ਕੀ ਕਹਿੰਦੇ ਨੇ ਕਿੱਡੀਆਂ ਕਿੱਡੀਆਂ ਧਮਕੀਆਂ ਦੇ ਰਹੇ ਨੇ। ਇਹ ਤਾਂ ਜਿਹੜੀ ਜਿੰਨੀ ਸਾਡੇ ਕੋਲੇ ਆਜ਼ਾਦੀ ਆ, ਪ੍ਰੈਸ ਕੋਲੇ ਆਜ਼ਾਦੀ ਆ, ਉਹਨੂੰ ਵੀ ਇਹ ਕੈਦ ਕਰਨਾ ਚਾਹੁੰਦੇ ਨੇ ਆਪਦੇ ਹੱਥਾਂ 'ਚ ਹੋ ਗਈ। ਲੋਕਾਂ ਨੂੰ ਬੇਨਤੀ ਕਰਦੇ ਆ ਵੀ ਆਰਫ ਦਾਰਾ ਜੀ ਨੂੰ ਜਿਤਾਵੋ ਵੀ ਕੁਛ ਹੀ ਦਿਨਾਂ ਦੇ ਵਿੱਚ ਮਿਊਨਿਸਪੈਲਿਟੀ ਦਾ ਕੀ ਕਹਿੰਦੇ ਨੇ ਪੂਰਾ ਤਖਤਾ ਪਲਟਿਆ ਜਾਣਾਗਾ, ਤੁਹਾਡੇ ਸਾਹਮਣੇ ਆਊਗਾ ਇਹ।
ਪਹਿਲਾਂ ਬ- ਬੜੀ ਗੱਲ ਇਹ ਹੈ ਵੀ ਇੱਕ ਅਸੀਂ ਐਮਐਲਏ ਮੁਤਾਬਕ ਛੋਟੇ ਆ। ਜਦੋਂ ਇੱਕ ਐਮਐਲਏ ਏਰੀਏ ਦੇ ਵਿੱਚ ਆ ਜਾਵੇ, ਇਸ ਮਤ ਇਸ ਤੋਂ ਸਿੱਧਾ ਜ਼ਾਹਰ ਹੁੰਦਾ ਵੀ ਸੀਟ ਖਤਰੇ ਚ ਆ ਉਹਨਾਂ ਦੀ। ਅਸੀਂ ਰੱਬ ਤੋਂ ਦੁਆ ਵੀ ਕਰਦੇ ਹਾਂ ਔਰ ਯਕੀਨ ਵੀ ਹੈ ਵੀ ਜਿਹੜੀ ਸਾਡੀ ਇਸ ਵਾਰਡ ਦੀ ਜਿੱਤ ਹੈ, ਯਕੀਨੀ ਹੈ। ਔਰ ਅਸੀਂ ਸਾਡਾ ਹੁਣ ਜਿਹੜਾ ਮਕਸਦ ਹੈ ਮੇਨ, ਉਹ ਹੈਗਾ ਵੱਧ ਗ੍ਰਾਫ ਵਧਾਉਣ ਦਾ। ਜਿੱਤ ਤਾਂ ਰੱਬ ਨੇ ਦੇਤੀ, ਸਿਰਫ ਅਸੀਂ ਹੁਣ ਗ੍ਰਾਫ ਵਧਾਉਣ ਲੱਗਿਆ ਆ ਵੀ ਆ ਦੇਖੋ ਸ਼ਹਿਰ ਦੇ ਵਿੱਚ ਗ੍ਰਾਫ ਕਿਵੇਂ ਵੱਧਦਾ ਹੈ। ਸਾਡਾ ਜ਼ੋਰ ਹੁਣ ਉੱਥੇ ਲੱਗਿਆ ਹੋਇਆ ਹੈ। ਔਰ ਮੈਂ ਇਹੀ ਸਾਰੇ ਵਾਰਡ ਦੇ ਬੰਦਿਆਂ ਨੂੰ ਅਪੀਲ ਕਰੂੰਗਾ ਵੀ ਆਪਾਂ ਹੁੰਮ ਹੁਮਾ ਕੇ ਵੀ ਇਹੋ ਜਿਹਾ ਕਰੀਏ ਵੀ ਇੰਨੀਆਂ ਵੋਟਾਂ ਦੇ ਮਾਰਜਨ ਜਿਤਾਈਏ ਜਿਹਦੇ ਪੰਜਾਬ 'ਚ ਅੱਜ ਤੱਕ ਇਹ ਰਿਕਾਰਡ ਟੁੱਟ ਜਾਵੇ। ਇੰਨੀ ਅਸੀਂ ਬੇਨਤੀ ਕਰਾਂਗੇ ਇੱਥੇ ਦੇ ਆਵਾਮ ਨੂੰ ਔਰ ਇਹ ਯਕੀਨ ਦਿਵਾਵਾਂਗੇ, ਤੁਸੀਂ ਆਰਿਫ ਦਾਰਾ ਨੂੰ ਜਿਤਾ ਕੇ ਭੇਜੋ, ਸ਼ਹਿਰ ਦਾ ਬਦਲਾਅ ਅਸੀਂ ਕਰਕੇ ਦਿਖਾਵਾਂਗੇ।